ਇੱਕ ਆਮ ਵਿਅਕਤੀ ਜੋ ਹਰ ਸਾਲ ਮਾਤਾ ਦੇਵੀ ਦੇ ਦਰਸ਼ਨ ਕਰਨ ਜਾਂਦਾ ਸੀ, ਪਰ ਇੱਕ ਦਿਨ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਉਹ ਵਿਅਕਤੀ ਜੋ ਪਹਿਲਾਂ ਦੇਵੀ ਭਗਤ ਸੀ, ਗੁਰੂ ਨਾਨਕ ਦੇਵ ਜੀ ਦੇ ਦਰ ਤੇ ਆਉਂਦਾ ਹੈ ਅਤੇ ਇੱਕ ਇਤਿਹਾਸਕ ਯਾਤਰਾ ਸ਼ੁਰੂ ਕਰਦਾ ਹੈ। ਭਾਈ ਲਹਿਣਾ ਜੀ ਇੱਕ ਵਪਾਰੀ, ਇੱਕ ਭਗਤ, ਪਰ ਅਖੀਰ ਉਹਨਾਂ ਨੇ ਐਸਾ ਕੀ ਕੀਤਾ ਜੋ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਪਣੀ ਜੋਤ ਵਜੋਂ ਚੁਣਿਆ? ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਇਹ ਵਿਅਕਤੀ ਸਿਰਫ ਸਿੱਖ ਨਹੀਂ ਬਣਿਆ, ਸਿੱਖੀ ਦਾ ਦੂਜਾ ਗੁਰੂ ਬਣ ਗਿਆ। ਇਹ ਕਹਾਣੀ ਸਿਰਫ ਇਤਿਹਾਸ ਦੀ ਗੱਲ ਨਹੀਂ, ਇਹ ਸਮਰਪਣ, ਤਿਆਗ ਤੇ ਗੁਰੂ ਦੀ ਪਰਖ ਦੀ ਅਣਕਹੀ ਗੱਲ ਹੈ। ਅੱਜ ਅਸੀਂ ਗੱਲ ਕਰਾਂਗੇ ਭਾਈ ਲਹਿਣਾ ਤੋਂ ਗੁਰੂ ਅੰਗਦ ਦੇਵ ਜੀ ਬਣਨ ਦੀ, ਉਹਨਾਂ ਦੀਆਂ ਪਰਖਾਂ, ਉਹਨਾਂ ਦਾ ਅਣਡੋਲ ਵਿਸ਼ਵਾਸ ਤੇ ਉਹਨਾਂ ਦੀ ਗੁਰਮਤਿ ਰਾਹ ਦੀ ਪੂਰੀ ਜਾਣਕਾਰੀ। ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖਦੇ ਰਹੋ, ਕਿਉਂਕਿ ਅਸੀਂ ਇੱਥੇ ਸਿਰਫ ਇਤਿਹਾਸਕ ਤੱਥ ਨਹੀਂ, ਬਲਕਿ ਇੱਕ ਆਤਮਿਕ ਯਾਤਰਾ ਦੀ ਗੱਲ ਵੀ ਕਰਨ ਜਾ ਰਹੇ ਹਾਂ, ਜੋ ਤੁਹਾਡੀ ਸੋਚ ਨੂੰ ਹੀ ਬਦਲ ਦੇਵੇਗੀ। ਭਾਈ ਲਹਿਣਾ ਜੀ ਦਾ ਜਨਮ 31 ਮਾਰਚ 1504 ਨੂੰ ਮਤੀ ਕੀ ਸਰਾਏ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਵਿੱਚ ਹੋਇਆ। ਉਹਨਾਂ ਦੇ ਪਿਤਾ ਭਾਈ ਫੇਰੂਮਲ ਜੀ ਫਾਰਸੀ ਦੇ ਵਿਦਵਾਨ ਸਨ ਅਤੇ ਗਣਿਤ ਵਿੱਚ ਤਜਰਬੇਕਾਰ ਹੋਣ ਕਰਕੇ ਇੱਕ ਵੱਡੇ ਜ਼ਮੀਂਦਾਰ ਤਖਮਲ ਦੇ ਮੁਨੀਮ ਸਨ। ਉਹਨਾਂ ਦੀ ਮਾਤਾ ਦਇਆ ਕੌਰ ਜੀ, ਜਿਨ੍ਹਾਂ ਨੂੰ ਕੁਝ ਇਤਿਹਾਸਿਕ ਸਰੋਤਾਂ ਅਨੁਸਾਰ ਰਾਮ ਕੌਰ ਵੀ ਕਿਹਾ ਜਾਂਦਾ ਹੈ, ਇੱਕ ਧਾਰਮਿਕ ਤੇ ਸੰਸਾਰਿਕ ਇਸਤਰੀ ਸਨ। ਪਿਤਾ ਦੀ ਅਕਲ, ਵਿੱਦਿਆ ਅਤੇ ਮਾਤਾ ਦੀ ਸਰਲਤਾ ਤੇ ਭਗਤੀ, ਇਹ ਦੋਵੇਂ ਗੁਣ ਭਾਈ ਲਹਿਣਾ ਜੀ ਦੇ ਜੀਵਨ ਵਿੱਚ ਹਮੇਸ਼ਾ ਰਹੇ। ਭਾਈ ਲਹਿਣਾ ਜੀ ਬਚਪਨ ਤੋਂ ਹੀ ਭਗਤੀ ਭਾਵਨਾ ਵਾਲੇ ਸਨ, ਪਰ ਉਹਨਾਂ ਦੀ ਭਗਤੀ ਮਾਤਾ ਦੁਰਗਾ ਦੀ ਉਪਾਸਨਾ ਵਿੱਚ ਸੀ। ਉਹਨਾਂ ਦਾ ਪਰਿਵਾਰ ਸਨਾਤਨ ਧਰਮ ਵਿੱਚ ਵਿਸ਼ਵਾਸ ਰੱਖਦਾ ਸੀ, ਜਿਸ ਕਰਕੇ ਉਹ ਹਰ ਸਾਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਂਦੇ। ਭਗਵਾਨ ਦੀ ਸੱਚੀ ਭਗਤੀ ਕੀ ਹੈ? ਕੀ ਸਾਨੂੰ ਉਸ ਤੱਕ ਪਹੁੰਚਣ ਲਈ ਕਿਸੇ ਤਸਵੀਰ ਜਾਂ ਮੂਰਤੀ ਦੀ ਲੋੜ ਹੈ, ਜਾਂ ਫਿਰ ਉਹ ਹਮੇਸ਼ਾ ਸਾਡੇ ਅੰਦਰ ਹੀ ਹੈ? ਭਾਈ ਲਹਿਣਾ ਜੀ ਨੇ ਇਹ ਗੱਲ ਅਜੇ ਸੋਚੀ ਨਹੀਂ ਸੀ, ਪਰ ਉਹਨਾਂ ਦੀ ਤਲਾਸ਼ ਜਾਰੀ ਸੀ। ਜਿਵੇਂ-ਜਿਵੇਂ ਉਮਰ ਵਧੀ, ਉਹਨਾਂ ਦੀ ਜ਼ਿੰਦਗੀ ਆਮ ਹੀ ਰਹੀ, ਪਰ ਉਹਨਾਂ ਦੇ ਗੁਣ ਆਮ ਨਹੀਂ ਸਨ। ਭਾਈ ਲਹਿਣਾ ਜੀ ਦਾ ਵਿਆਹ 1519 ਵਿੱਚ ਖਡੂਰ ਸਾਹਿਬ ਦੇ ਨੇੜੇ ਸੰਦਰ ਪਿੰਡ ਦੀ ਖੇਮੋ ਜੀ ਨਾਲ ਹੋਇਆ। ਉਹਨਾਂ ਨੇ ਖੁਦ ਦਾ ਵਪਾਰ ਸ਼ੁਰੂ ਕੀਤਾ। ਉਹ ਕਿਸਾਨਾਂ ਤੋਂ ਫਸਲ ਲੈ ਕੇ ਵਪਾਰੀਆਂ ਨੂੰ ਵੇਚਦੇ ਸਨ। ਬਚਪਨ ਤੋਂ ਹੀ ਉਹਨਾਂ ਨੇ ਕਦੇ ਝੂਠ, ਦਗਾ ਜਾਂ ਮਕਾਰੀ ਨਹੀਂ ਕੀਤੀ। ਭਾਈ ਲਹਿਣਾ ਜੀ ਪਹਿਲਾਂ ਤੋਂ ਹੀ ਧਾਰਮਿਕ ਸਨ, ਪਰ ਉਹਨਾਂ ਦੇ ਮਨ ਵਿੱਚ ਇੱਕ ਸ਼ੰਕਾ ਰਹਿੰਦੀ, ਕੀ ਇਹ ਸੱਚਮੁੱਚ ਉਹੀ ਰਾਹ ਹੈ ਜਿਸ ਉੱਤੇ ਉਹ ਤੁਰ ਰਹੇ ਹਨ? ਮੈਂ ਹਰ ਸਾਲ ਮਾਤਾ ਦੇਵੀ ਦੇ ਦਰਸ਼ਨ ਕਰਦਾ ਹਾਂ, ਪਰ ਕੀ ਇਹ ਸੱਚਮੁੱਚ ਮੈਨੂੰ ਪਰਮਾਤਮਾ ਤੱਕ ਲੈ ਜਾਵੇਗਾ, ਜਾਂ ਕਿਤੇ ਹੋਰ ਕੋਈ ਅਸਲ ਰਾਹ ਹੈ? ਉਹਨਾਂ ਦੇ ਅੰਦਰ ਆਤਮਿਕ ਜਿਗਿਆਸਾ ਜਨਮ ਲੈ ਰਹੀ ਸੀ, ਪਰ ਉਹਨਾਂ ਨੂੰ ਹੁਣ ਤੱਕ ਜਵਾਬ ਨਹੀਂ ਮਿਲਿਆ ਸੀ। ਪਰ ਜਵਾਬ ਮਿਲਣਾ ਸੀ ਤੇ ਮਿਲਿਆ ਵੀ। ਕਈ ਵਾਰੀ ਅਸੀਂ ਆਪਣੀ ਤਲਾਸ਼ ਲਈ ਹੋਰ ਦੁਨੀਆ ਵਿੱਚ ਭਟਕ ਰਹੇ ਹੁੰਦੇ ਹਾਂ, ਪਰ ਹਕੀਕਤ ਵਿੱਚ ਜਿਸ ਦੀ ਖੋਜ ਅਸੀਂ ਕਰ ਰਹੇ ਹੁੰਦੇ ਹਾਂ, ਉਹ ਸਾਨੂੰ ਆਪ ਮਿਲ ਜਾਂਦਾ ਹੈ। ਭਾਈ ਲਹਿਣਾ ਜੀ ਹਰ ਸਾਲ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਂਦੇ। ਉਹਨਾਂ ਦੀ ਮਾਤਾ ਦੇਵੀ ਤੇ ਪੂਰੀ ਸ਼ਰਧਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹੀ ਉਹਨਾਂ ਦੀ ਆਤਮਿਕ ਤ੍ਰਿਪਤੀ ਦਾ ਰਾਹ ਹੈ।
ਪਰ ਇੱਕ ਦਿਨ ਉਹਨਾਂ ਦੀ ਸੋਚ ਨੂੰ ਝਟਕਾ ਲੱਗਿਆ, ਇੱਕ ਐਸਾ ਝਟਕਾ ਜਿਸ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ। ਇੱਕ ਵਾਰ ਜਮਨਾ ਨਦੀ ਦੇ ਕੰਢੇ ਉਹ ਆਪਣੇ ਨਿਯਮ ਅਨੁਸਾਰ ਇਸ਼ਨਾਨ ਲਈ ਉੱਥੇ ਪਹੁੰਚੇ। ਉਹਨਾਂ ਨੇ ਉੱਥੇ ਭਾਈ ਜੋਧਾ ਜੀ ਨੂੰ ਗੁਰਬਾਣੀ ਪੜ੍ਹਦੇ ਹੋਏ ਸੁਣਿਆ। ਮਾਲਕ ਦੀ ਯਾਦ ਵਿੱਚ ਸੁੱਖ ਹੈ, ਉਹਦੇ ਨਾਮ ਨੂੰ ਹਮੇਸ਼ਾ ਜਪਦੇ ਰਹੋ। ਮਨੁੱਖ ਆਪਣੇ ਕਰਮਾਂ ਦਾ ਫਲ ਖੁਦ ਭੋਗਦਾ ਹੈ, ਪਰ ਸੋਚੋ ਕਿ ਅਸੀਂ ਕੁਝ ਐਸਾ ਕਰੀਏ ਜੋ ਸਾਡੇ ਲਈ ਵੱਡਾ ਸੱਚ ਸਾਹਮਣੇ ਲਿਆਵੇ। ਇਹ ਸ਼ਬਦ ਭਾਈ ਲਹਿਣਾ ਜੀ ਦੇ ਮਨ ਮੰਦਰ ਵਿੱਚ ਇੱਕ ਵੱਡੀ ਝਲਕ ਲਿਆਉਂਦੇ ਹਨ। ਉਹਨਾਂ ਦਾ ਹਿਰਦਾ ਕੰਬ ਜਾਂਦਾ ਹੈ। ਇਹ ਕੀ ਗੱਲ ਹੋਈ? ਕੀ ਇਹ ਕੋਈ ਨਵਾਂ ਗਿਆਨ ਹੈ? ਕਿਉਂ ਇਹ ਬਾਣੀ ਮੇਰੇ ਅੰਦਰ ਇੱਕ ਅਜੀਬ ਜਿਗਿਆਸਾ ਪੈਦਾ ਕਰ ਰਹੀ ਹੈ? ਉਹ ਤੁਰੇ ਭਾਈ ਜੋਧਾ ਜੀ ਕੋਲ ਤੇ ਪੁੱਛਦੇ ਹਨ, ਇਹ ਗੁਰਬਾਣੀ ਕਿਸ ਦੀ ਹੈ? ਭਾਈ ਜੋਧਾ ਜੀ ਆਖਦੇ ਹਨ, ਇਹ ਬਾਣੀ ਗੁਰੂ ਨਾਨਕ ਦੇਵ ਜੀ ਦੀ ਹੈ। ਉਹ ਰਵੀ ਨਦੀ ਦੇ ਕੰਢੇ ਨਵੀਂ ਬਸਾਈ ਨਗਰੀ ਕਰਤਾਰਪੁਰ ਵਿੱਚ ਰਹਿੰਦੇ ਹਨ। ਇਹ ਗੱਲ ਸੁਣਦੇ ਹੀ ਭਾਈ ਲਹਿਣਾ ਜੀ ਦੇ ਅੰਦਰ ਕੁਝ ਉਲਝਣ ਹੋਣ ਲੱਗ ਪੈਂਦੀ ਹੈ। ਮੇਰੇ ਬੁਆ ਜੀ ਵੀ ਤਾਂ ਇੱਕ ਮਹਾਨ ਪੁਰਖ ਬਾਰੇ ਬਹੁਤ ਵਾਰ ਗੱਲ ਕਰਦੇ ਰਹਿੰਦੇ ਹਨ। ਕੀ ਇਹ ਉਹੀ ਗੁਰੂ ਹਨ ਜਿਨ੍ਹਾਂ ਦੀ ਮਹਿਮਾ ਸਾਰੇ ਪਿੰਡ ਵਿੱਚ ਗੂੰਜ ਰਹੀ ਹੈ? ਉਹਨਾਂ ਦੀ ਤਲਾਸ਼ ਹੁਣ ਹੋਰ ਤੇਜ਼ ਹੋ ਜਾਂਦੀ ਹੈ। ਉਹਨਾਂ ਦਾ ਮਨ ਉਲਝਣਾਂ ਵਿੱਚ ਫਸ ਜਾਂਦਾ ਹੈ। ਜੇ ਇਹ ਗੱਲ ਠੀਕ ਹੈ, ਤਾਂ ਮੈਂ ਸੱਚਮੁੱਚ ਗੁਰੂ ਨਾਨਕ ਦੇਵ ਜੀ ਨੂੰ ਮਿਲਣਾ ਚਾਹੁੰਦਾ ਹਾਂ। ਉਹ ਅੱਜ ਤੱਕ ਮਾਤਾ ਦੇਵੀ ਦੀ ਭਗਤੀ ਵਿੱਚ ਖੋਏ ਹੋਏ ਸਨ, ਪਰ ਹੁਣ ਉਹਨਾਂ ਦਾ ਦਿਲ ਕਿਸੇ ਹੋਰ ਨੂੰ ਲੱਭਣ ਲੱਗ ਪਿਆ। ਹੁਣ ਉਹਨਾਂ ਦਾ ਮਨ ਕਰ ਰਿਹਾ ਸੀ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਪਹੁੰਚਣ। ਕਦੇ-ਕਦੇ ਸਾਡਾ ਮਨ ਸਾਨੂੰ ਉਹ ਰਾਹ ਦਿਖਾਉਂਦਾ ਹੈ ਜਿਸ ਬਾਰੇ ਅਸੀਂ ਸੋਚਦੇ ਵੀ ਨਹੀਂ। ਭਾਈ ਲਹਿਣਾ ਜੀ ਵੀ ਇੱਕ ਅਜਿਹੇ ਰਾਹ ਤੇ ਤੁਰ ਪਏ ਜਿਸ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ। ਭਾਈ ਲਹਿਣਾ ਜੀ ਅਜੇ ਵੀ ਵੈਸ਼ਨੋ ਮਾਤਾ ਦੀ ਯਾਤਰਾ ਦੀ ਤਿਆਰੀ ਕਰ ਰਹੇ ਸਨ, ਪਰ ਹੁਣ ਉਹਨਾਂ ਦੇ ਮਨ ਵਿੱਚ ਇੱਕ ਹੋਰ ਉਲਝਣ ਵੀ ਸੀ। ਜੇ ਗੁਰੂ ਨਾਨਕ ਦੇਵ ਜੀ ਇੱਕ ਮਹਾਨ ਪੁਰਖ ਹਨ, ਤਾਂ ਮੈਨੂੰ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਹ ਕੀ ਗਿਆਨ ਹੈ ਜੋ ਭਾਈ ਜੋਧਾ ਜੀ ਆਖ ਰਹੇ ਸਨ। ਕੀ ਇਹ ਗਿਆਨ ਉੱਤੇ ਅਸਲ ਤ੍ਰਿਪਤੀ ਮਿਲ ਸਕਦੀ ਹੈ? ਇਹੀ ਸੋਚਦੇ-ਸੋਚਦੇ ਭਾਈ ਲਹਿਣਾ ਜੀ ਨੇ ਇੱਕ ਵੱਡਾ ਫੈਸਲਾ ਲਿਆ। ਇਸ ਵਾਰ ਮੈਂ ਭਗਤੀ ਯਾਤਰਾ ਵਿੱਚ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਵੀ ਜਾਵਾਂਗਾ। ਕਈ ਦਿਨਾਂ ਦੀ ਯਾਤਰਾ ਕਰਕੇ ਭਾਈ ਲਹਿਣਾ ਜੀ ਕਰਤਾਰਪੁਰ ਪਹੁੰਚਦੇ ਹਨ। ਉਹ ਆਪਣੇ ਸਾਥੀਆਂ ਨੂੰ ਸਰਾਂ ਵਿੱਚ ਠਹਿਰਾਉਂਦੇ ਹਨ, ਪਰ ਖੁਦ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਤੁਰ ਪੈਂਦੇ ਹਨ। ਉਹ ਘੋੜਸਵਾਰ ਸਨ। ਉਹਨਾਂ ਨੇ ਆਪਣੇ ਘੋੜੇ ਉੱਤੇ ਬੈਠ ਕੇ ਇੱਕ ਬਜ਼ੁਰਗ ਵਿਅਕਤੀ ਨੂੰ ਮਿਲੇ। ਉਹਨਾਂ ਨੇ ਪੁੱਛਿਆ, ਬਾਬਾ ਜੀ, ਮੈਨੂੰ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਜਾਣਾ ਹੈ, ਕੀ ਤੁਸੀਂ ਮੈਨੂੰ ਰਾਹ ਦੱਸ ਸਕਦੇ ਹੋ? ਉਹਨਾਂ ਨੂੰ ਕੀ ਪਤਾ ਕਿ ਉਹ ਜਿਸ ਨੂੰ ਰਾਹ ਪੁੱਛ ਰਹੇ ਹਨ, ਉਹੀ ਗੁਰੂ ਨਾਨਕ ਆਪ ਹਨ। ਗੁਰੂ ਜੀ ਹੌਲੀ ਹੱਸਦੇ ਹਨ ਤੇ ਆਖਦੇ ਹਨ, ਆਓ, ਮੈਂ ਤੁਹਾਨੂੰ ਉੱਥੇ ਲੈ ਚੱਲਦਾ ਹਾਂ। ਉਹ ਘੋੜੇ ਤੇ ਸਨ ਤੇ ਗੁਰੂ ਜੀ ਪੈਦਲ, ਪਰ ਗੁਰੂ ਜੀ ਉਹਨਾਂ ਨੂੰ ਹੌਲੀ ਹੌਲੀ ਗੁਰੂ ਘਰ ਵੱਲ ਲੈ ਗਏ। ਜਿਵੇਂ ਹੀ ਉਹਨਾਂ ਨੇ ਅੰਦਰ ਦਰਸ਼ਨ ਕੀਤੇ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਦਰਬਾਰ ਵਿੱਚ ਬੈਠੇ ਵੇਖਿਆ। ਭਾਈ ਲਹਿਣਾ ਜੀ ਹੈਰਾਨ ਰਹਿ ਜਾਂਦੇ ਹਨ, ਇਹ ਕੀ ਹੋਇਆ? ਮੈਂ ਤਾਂ ਇਹਨਾਂ ਨੂੰ ਰਾਹ ਤੇ ਵੇਖਿਆ ਸੀ, ਪਰ ਇਹ ਤਾਂ ਗੁਰੂ ਨਾਨਕ ਦੇਵ ਜੀ ਹਨ। ਉਹਨਾਂ ਦੀ ਗੁਰੂ ਨਾਨਕ ਦੇਵ ਜੀ ਦੀ ਨਿਮਰਤਾ ਦੇਖ ਕੇ ਉਹਨਾਂ ਦਾ ਮਨ ਇੱਕ ਹੋਰ ਪਾਸੇ ਹੀ ਖਿੱਚ ਗਿਆ।
ਉਹ ਖੁਦ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਝੁਕਾ ਦਿੰਦੇ ਹਨ। ਮੈਂ ਤੁਹਾਡੇ ਦਰ ਤੇ ਆਇਆ ਹਾਂ, ਗੁਰੂ ਜੀ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਉਹ ਰਾਹ ਦਿਖਾ ਸਕਦੇ ਹੋ ਜਿਸ ਦੀ ਮੈਨੂੰ ਤਲਾਸ਼ ਹੈ। ਗੁਰੂ ਨਾਨਕ ਦੇਵ ਜੀ ਨਿਮਰ ਹੋ ਕੇ ਆਖਦੇ ਹਨ, ਇਹ ਤੇਰੀਆਂ ਲੋੜਾਂ ਉੱਤੇ ਨਿਰਭਰ ਕਰਦਾ ਹੈ, ਲਹਿਣਿਆ। ਜੇ ਤੂੰ ਸੱਚਮੁੱਚ ਸੱਚੀ ਖੋਜ ਵਿੱਚ ਹੈ, ਤਾਂ ਤੈਨੂੰ ਰਾਹ ਜ਼ਰੂਰ ਮਿਲੇਗਾ। ਉਹ ਰਾਤ ਭਾਈ ਲਹਿਣਾ ਜੀ ਬਹੁਤ ਸੋਚਦੇ ਰਹੇ ਕਿ ਇਹ ਗੁਰੂ ਨਾਨਕ ਦੇਵ ਜੀ ਹੀ ਹਨ ਜੋ ਮੇਰੀ ਜ਼ਿੰਦਗੀ ਬਦਲਣ ਵਾਲੇ ਹਨ। ਕਈ ਵਾਰ ਅਸੀਂ ਸੱਚੇ ਗਿਆਨ ਦੀ ਤਲਾਸ਼ ਕਰਦੇ ਹਾਂ, ਪਰ ਜਦੋਂ ਉਹ ਗਿਆਨ ਸਾਡੇ ਸਾਹਮਣੇ ਆ ਜਾਂਦਾ ਹੈ, ਤਾਂ ਸਾਡੇ ਮਨ ਵਿੱਚ ਇੱਕ ਸੰਘਰਸ਼ ਚੱਲ ਪੈਂਦਾ ਹੈ ਕਿ ਅਸੀਂ ਇਸ ਉੱਤੇ ਵਿਸ਼ਵਾਸ ਕਰੀਏ ਜਾਂ ਨਹੀਂ। ਭਾਈ ਲਹਿਣਾ ਜੀ ਹੁਣ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਸਿਰ ਨਿਵਾ ਕਰ ਚੁੱਕੇ ਸਨ। ਉਹਨਾਂ ਦਾ ਮਨ ਹੌਲੀ-ਹੌਲੀ ਤਬਦੀਲ ਹੋਣ ਲੱਗ ਪਿਆ। ਉਹਨਾਂ ਨੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਪਣੇ ਕੰਨਾਂ ਨਾਲ ਸੁਣੀ। ਉਹ ਰਾਤ ਭਾਈ ਲਹਿਣਾ ਜੀ ਲਈ ਕਾਫੀ ਭਾਰੀ ਸੀ। ਉਹਨਾਂ ਨੇ ਇਹ ਤਜਰਬਾ ਪਹਿਲਾਂ ਕਦੇ ਵੀ ਨਹੀਂ ਕੀਤਾ ਸੀ। ਉਹਨਾਂ ਦਾ ਦਿਲ ਆਖ ਰਿਹਾ ਸੀ, ਇਹ ਕੀ ਗਿਆਨ ਹੈ? ਇਹ ਤਾਂ ਕੁਝ ਵੀ ਪੂਜਾ ਪਾਠ ਵਰਗਾ ਨਹੀਂ ਜਾਪਦਾ। ਇਹ ਤਾਂ ਮਨੁੱਖ ਨੂੰ ਇੱਕੋ ਪਰਮਾਤਮਾ ਦੀ ਸੱਚੀ ਸਿਫਤ ਸਲਾਹ ਸਿਖਾਉਂਦਾ ਹੈ। ਗੁਰੂ ਨਾਨਕ ਦੇਵ ਜੀ ਅਗਲੇ ਦਿਨ ਰਾਤ ਦੀ ਸੰਧਿਆ ਵਿੱਚ ਦਰਸ਼ਨ ਦਿੰਦੇ ਹਨ। ਉਹਨਾਂ ਨੇ ਭਾਈ ਲਹਿਣਾ ਜੀ ਵੱਲ ਵੇਖਿਆ ਅਤੇ ਆਖਿਆ, ਜੇਕਰ ਤੂੰ ਅਸਲ ਵਿੱਚ ਸੱਚਾਈ ਦੀ ਤਲਾਸ਼ ਵਿੱਚ ਆਇਆ ਹੈ, ਤਾਂ ਸਭ ਤੋਂ ਪਹਿਲਾ ਕੰਮ ਆਪਣੀਆਂ ਪੁਰਾਣੀਆਂ ਧਾਰਮਿਕ ਧਾਰਨਾਵਾਂ ਨੂੰ ਛੱਡ, ਕਿਸੇ ਪੱਥਰ, ਮੂਰਤੀ ਜਾਂ ਪ੍ਰਤਿਮਾ ਵਿੱਚ ਭਗਵਾਨ ਦੀ ਤਲਾਸ਼ ਨਾ ਕਰ। ਪਰਮਾਤਮਾ ਕਿਸੇ ਵਿਅਕਤੀ, ਕਿਸੇ ਮੂਰਤੀ, ਕਿਸੇ ਤਸਵੀਰ ਜਾਂ ਕਿਸੇ ਰਸਮ ਰਿਵਾਜ ਵਿੱਚ ਨਹੀਂ, ਪਰਮਾਤਮਾ ਤੇਰੇ ਅੰਦਰ ਹੀ ਵਸਦਾ ਹੈ। ਇਹ ਗੱਲ ਭਾਈ ਲਹਿਣਾ ਜੀ ਦੇ ਦਿਲ ਵਿੱਚ ਤੀਰ ਵਾਂਗ ਲੱਗੀ। ਮੈਂ ਕਿੰਨੇ ਦਹਾਕਿਆਂ ਤੋਂ ਇੱਕ ਹੋਰ ਤਰੀਕੇ ਨਾਲ ਭਗਤੀ ਕਰ ਰਿਹਾ ਸੀ, ਪਰ ਕੀ ਇਹੀ ਅਸਲ ਭਗਤੀ ਨਹੀਂ? ਉਹਨਾਂ ਨੇ ਆਪਣੇ ਮਨ ਵਿੱਚ ਇੱਕ ਵੱਡਾ ਫੈਸਲਾ ਲਿਆ, ਹੁਣ ਮੈਂ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਹੀ ਰਹਿਣਾ ਹੈ। ਇਹ ਰਸਤਾ ਆਸਾਨ ਨਹੀਂ ਲਹਿਣਿਆ। ਜੇ ਤੂੰ ਗੁਰੂ ਦਾ ਸਿੱਖ ਬਣਨਾ ਚਾਹੁੰਦਾ ਹੈ, ਤਾਂ ਤੈਨੂੰ ਹਰ ਪਰਖ ਵਿੱਚ ਪਾਸ ਹੋਣਾ ਪਵੇਗਾ। ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੀ ਵਫਾਦਾਰੀ, ਨਿਮਰਤਾ ਤੇ ਆਤਮਿਕ ਤਿਆਰਤਾ ਦੀ ਪਰਖ ਲੈਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਇੱਕ ਖੇਤ ਵਿੱਚੋਂ ਘਾਹ ਘਾਸ ਚੁੱਕਣ ਲਈ ਕਿਹਾ। ਉਹ ਖੇਤ ਇੱਕ ਚਿੱਕੜ ਨਾਲ ਭਰਿਆ ਹੋਇਆ ਸੀ। ਮੈਂ ਚਿੱਕੜ 'ਚ ਜਾਵਾਂ? ਮੈਂ ਤਾਂ ਇੱਕ ਵਪਾਰੀ ਹਾਂ, ਇਹ ਮੇਰਾ ਕੰਮ ਨਹੀਂ। ਪਰ ਭਾਈ ਲਹਿਣਾ ਜੀ ਦੇ ਮਨ ਵਿੱਚ ਇਹ ਗੱਲ ਨਹੀਂ ਆਈ। ਉਹ ਗੁਰੂ ਨਾਨਕ ਦੇਵ ਜੀ ਦੀ ਆਗਿਆ ਵਿੱਚ ਆਪਣੀ ਮੱਤ ਰੱਖ ਚੁੱਕੇ ਸਨ। ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਹਨਾਂ ਨੇ ਬੇਝਿਜਕ ਚਿੱਕੜ ਵਿੱਚ ਪੈਰ ਰੱਖਿਆ, ਆਪਣੇ ਬੇਸ਼ਕੀਮਤੀ ਵਸਤਰਾਂ ਦੀ ਪਰਵਾਹ ਨਾ ਕੀਤੀ ਅਤੇ ਘਾਹ ਘਾਸ ਚੁੱਕਣ ਲਈ ਤਿਆਰ ਹੋ ਗਏ। ਉਹਨਾਂ ਦੇ ਸਰੀਰ ਤੇ ਚਿੱਕੜ ਲੱਗ ਗਿਆ, ਉਹਨਾਂ ਦੇ ਹੱਥ ਗੰਦੇ ਹੋ ਗਏ, ਪਰ ਉਹਨਾਂ ਦੇ ਚਿਹਰੇ ਤੇ ਇੱਕ ਸ਼ਕਤੀਸ਼ਾਲੀ ਸ਼ਾਂਤੀ ਸੀ। ਗੁਰੂ ਨਾਨਕ ਦੇਵ ਜੀ ਨੇ ਇਹ ਸਭ ਦੇਖਿਆ ਤੇ ਹੌਲੀ ਹੱਸੇ। ਇਹ ਇੱਕ ਛੋਟੀ ਜਿਹੀ ਪਰਖ ਲੱਗ ਰਹੀ ਸੀ, ਪਰ ਇਹ ਪਰਖ ਨੇ ਉਹਨਾਂ ਦੀ ਜ਼ਿੰਦਗੀ ਦਾ ਰੁਖ ਹੀ ਬਦਲ ਦਿੱਤਾ। ਜੇ ਮੇਰਾ ਗੁਰੂ ਕਹਿੰਦਾ ਹੈ ਕਿ ਪਰਮਾਤਮਾ ਦੀ ਸੇਵਾ ਕਰਨੀ, ਤਾਂ ਮੈਂ ਕਰਾਂਗਾ। ਜੇ ਮੇਰਾ ਗੁਰੂ ਮੈਨੂੰ ਪੈਰਾਂ ਵਿੱਚ ਚਿੱਕੜ ਲਗਾਉਣ ਲਈ ਕਹਿੰਦਾ ਹੈ, ਤਾਂ ਮੈਂ ਕਰਾਂਗਾ। ਜੇ ਮੇਰਾ ਗੁਰੂ ਮੈਨੂੰ ਆਪਣਾ ਸਿਰ ਦੇਣ ਲਈ ਕਹਿੰਦਾ ਹੈ, ਤਾਂ ਮੈਂ ਉਹ ਵੀ ਕਰਾਂਗਾ।
ਇਸ ਮੋੜ ਤੇ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਪਰਮ ਸੇਵਕ ਬਣ ਗਏ। ਉਹਨਾਂ ਨੇ ਆਪਣੀ ਪੁਰਾਣੀ ਭਗਤੀ, ਆਪਣੇ ਪੁਰਾਣੇ ਸੰਸਕਾਰ, ਆਪਣੀ ਪੁਰਾਣੀ ਸੋਚ, ਸਭ ਕੁਝ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਵਿੱਚ ਰੱਖ ਦਿੱਤਾ। ਜੋ ਵੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਆਇਆ, ਉਹ ਖਾਲੀ ਹੱਥ ਨਹੀਂ ਗਿਆ। ਪਰ ਜਿਹੜਾ ਵੀ ਗੁਰੂ ਦੇ ਰਾਹ ਤੇ ਤੁਰ ਪਿਆ, ਉਸ ਨੂੰ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਣ ਕਰਨਾ ਪਿਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਹਰ ਹੁਕਮ ਨੂੰ ਆਪਣੀ ਜ਼ਿੰਦਗੀ ਬਣਾ ਲਿਆ। ਪਰ ਇਹ ਅਜੇ ਸ਼ੁਰੂਆਤ ਸੀ। ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਸਮੇਤ ਟਹਿਲ ਰਹੇ ਸਨ। ਕਿਸੇ ਗਲੀ ਵਿੱਚ ਉਹਨਾਂ ਨੇ ਇੱਕ ਮਰੇ ਹੋਏ ਕੁੱਤੇ ਦਾ ਸਰੀਰ ਵੇਖਿਆ, ਜੋ ਚੀਕੜ ਵਿੱਚ ਪਿਆ ਸੀ। ਕੌਣ ਇਸ ਨੂੰ ਹਟਾਉਂਦਾ? ਕੋਈ ਵੀ ਅੱਗੇ ਨਹੀਂ ਆਇਆ। ਗੁਰੂ ਨਾਨਕ ਦੇਵ ਜੀ ਨੇ ਆਪਣੀ ਨਜ਼ਰ ਭਾਈ ਲਹਿਣਾ ਜੀ ਵੱਲ ਕੀਤੀ। "ਲਹਿਣਿਆ, ਤੁਸੀਂ ਇਹ ਚੀਕੜ ਚੋਂ ਕੱਢ ਸਕਦੇ ਹੋ?" ਕੋਈ ਵੀ ਸਧਾਰਨ ਵਿਅਕਤੀ ਹੁੰਦਾ ਤਾਂ ਹਿਚਕਚਾ ਜਾਂਦਾ। ਇੱਕ ਮਰਾ ਹੋਇਆ ਜਾਨਵਰ, ਇਹ ਕੰਮ ਤਾਂ ਨੀਵੇਂ ਜਾਤੀਆਂ ਲਈ ਕੀਤਾ ਜਾਂਦਾ ਸੀ। ਪਰ ਭਾਈ ਲਹਿਣਾ ਜੀ ਨੇ ਇਹ ਨਹੀਂ ਸੋਚਿਆ, ਜੇ ਮੇਰਾ ਗੁਰੂ ਕਹਿ ਰਿਹਾ ਹੈ ਤਾਂ ਇਸ ਵਿੱਚ ਵੀ ਕੋਈ ਵੱਡਾ ਰਾਜ਼ ਹੋਵੇਗਾ। ਉਹਨਾਂ ਨੇ ਕੋਈ ਝਿਜਕ ਨਹੀਂ ਕੀਤੀ, ਮਰੇ ਹੋਏ ਕੁੱਤੇ ਨੂੰ ਚੀਕੜ ਵਿੱਚ ਕੱਢਿਆ, ਆਪਣੇ ਹੱਥਾਂ ਨਾਲ ਧੋਇਆ ਅਤੇ ਦੂਰ ਸੁੱਟ ਆਏ। ਗੁਰੂ ਨਾਨਕ ਦੇਵ ਜੀ ਇਹ ਦੇਖ ਕੇ ਬਹੁਤ ਖੁਸ਼ ਹੋਏ। "ਲਹਿਣਿਆ, ਤੂੰ ਤਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਿਛਾਵਰ ਕਰ ਦਿੱਤਾ ਹੈ।" ਇਸੇ ਤਰ੍ਹਾਂ ਗੁਰੂ ਨਾਨਕ ਜੀ ਨੇ ਉਹਨਾਂ ਤੋਂ ਕਈ ਹੋਰ ਪਰਖ ਲਈ, ਪਰ ਉਹ ਹਮੇਸ਼ਾ ਪਾਸ ਹੋਏ। ਗੁਰੂ ਨਾਨਕ ਦੇਵ ਜੀ ਨੇ ਆਖਿਰਕਾਰ ਆਪਣਾ ਵਾਰਿਸ ਚੁਣ ਲਿਆ ਸੀ। ਹੁਣ ਇਹਦੀ ਘੋਸ਼ਣਾ ਕਰਨ ਦਾ ਸਮਾਂ ਆ ਗਿਆ ਸੀ। 1539, ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਨੇ ਸਾਰੀ ਸੰਗਤ ਨੂੰ ਇਕੱਠਾ ਕੀਤਾ। ਉਹਨਾਂ ਨੇ ਭਾਈ ਲਹਿਣਾ ਜੀ ਨੂੰ ਆਪਣੇ ਸਾਹਮਣੇ ਬਿਠਾਇਆ ਅਤੇ ਇੱਕ ਵੱਡੀ ਘੋਸ਼ਣਾ ਕੀਤੀ। "ਅੱਜ ਤੋਂ ਇਹ ਭਾਈ ਲਹਿਣਾ ਨਹੀਂ, ਇਹ ਮੇਰਾ ਹੀ ਅੰਗ ਹੈ। ਇਹ ਅੰਗਦ ਹੈ। ਇਹ ਗੁਰੂ ਅੰਗਦ ਹੋਣਗੇ, ਜੋ ਮੇਰੀ ਜੋਤ ਨੂੰ ਅੱਗੇ ਵਧਾਉਣਗੇ।" ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਚਰਨਾਂ ਵਿੱਚ ਸ਼ੀਸ਼ ਝੁਕਾ ਕੇ Guru Angad Dev Ji ਨੂੰ ਗੁਰਤਾ ਗੱਦੀ ਦਿੱਤੀ। ਪੂਰੀ ਸੰਗਤ ਚੌਂਕ ਗਈ। ਗੁਰੂ ਜੀ ਨੇ ਆਪਣੇ ਪੁੱਤਰਾਂ ਦੀ ਬਜਾਏ ਭਾਈ ਲਹਿਣਾ ਨੂੰ ਗੁਰੂ ਕਿਉਂ ਗੁਰੂ ਬਣਾਇਆ? ਇਸ ਗੱਲ ਦਾ ਜਵਾਬ ਸਿਰਫ ਗੁਰੂ ਨਾਨਕ ਦੇਵ ਜੀ ਹੀ ਦੇ ਸਕਦੇ ਸਨ। ਪਰ ਗੁਰੂ ਬਣਨਾ ਆਸਾਨ ਨਹੀਂ। ਭਾਈ ਲਹਿਣਾ ਹੁਣ Guru Angad Dev Ji ਤਾਂ ਬਣ ਗਏ, ਪਰ ਉਹਨਾਂ ਨੇ ਹੁਣ ਕੀ ਨਵੀਆਂ ਗੱਲਾਂ ਸ਼ੁਰੂ ਕੀਤੀਆਂ? ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕੀ ਹੁਕਮ ਦਿੱਤੇ? ਕੀ ਉਹਨਾਂ ਦੇ ਆਪਣੇ ਪਰਿਵਾਰ ਨੇ ਇਹ ਸਭ ਮੰਨਿਆ? ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਦੀ ਬਜਾਏ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਿੱਤੀ। ਇਹੋ ਜਿਹੀ ਗੱਲ ਤਾਂ ਇਤਿਹਾਸ ਵਿੱਚ ਪਹਿਲੀ ਵਾਰ ਹੋਈ ਸੀ। ਗੁਰੂ ਨਾਨਕ ਦੇਵ ਜੀ ਨੇ ਸਾਰੀਆਂ ਰੀਤਾਂ ਤੋੜ ਕੇ ਨਵਾਂ ਗੁਰੂ ਚੁਣਿਆ ਸੀ। ਉਹਨਾਂ ਦੇ ਆਪਣੇ ਪੁੱਤਰ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਇਹ ਗੱਲ ਕਦੇ ਵੀ ਮੰਨਣ ਨੂੰ ਤਿਆਰ ਨਹੀਂ ਸਨ। ਬਾਪੂ ਜੀ ਨੇ ਇਹ ਕੀ ਕਰ ਦਿੱਤਾ? ਉਹਨਾਂ ਨੂੰ ਇੱਕ ਪਰਾਏ ਵਿਅਕਤੀ ਨੂੰ ਗੁਰੂ ਬਣਾਉਣ ਦੀ ਕੀ ਲੋੜ ਸੀ? ਬਹੁਤੇ ਪੁਰਾਣੇ ਸਿੱਖ ਵੀ ਇਹ ਦੇਖ ਕੇ ਹੈਰਾਨ ਹੋ ਗਏ। ਭਾਈ ਲਹਿਣਾ ਜੀ ਤਾਂ ਇੱਕ ਆਮ ਵਿਅਕਤੀ ਸਨ, ਉਹ ਵੀ ਤਾਂ ਮਾਤਾ ਦੇਵੀ ਦੇ ਭਗਤ ਸਨ, ਉਹ ਗੁਰੂ ਕਿਵੇਂ ਹੋ ਸਕਦੇ ਹਨ? ਸੰਗਤ ਦੋ ਧੜਿਆਂ ਵਿੱਚ ਵੰਡ ਗਈ। ਕੋਈ ਗੁਰੂ ਅੰਗਦ ਦੇਵ ਜੀ ਦੀ ਚੋਣ ਨੂੰ ਸਵੀਕਾਰ ਕਰ ਰਿਹਾ ਸੀ, ਕੋਈ ਇਹ ਮੰਨਣ ਤੋਂ ਇਨਕਾਰ ਕਰ ਰਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਦੀ ਗੁਰੂ ਅੰਗਦ ਦੇਵ ਜੀ ਪ੍ਰਤੀ ਨਫ਼ਰਤ ਨੂੰ ਦੇਖਦੇ ਹੋਏ ਉਹਨਾਂ ਨੂੰ ਖਡੂਰ ਸਾਹਿਬ ਜਾਣ ਲਈ ਆਗਿਆ ਦਿੱਤੀ।
ਇੱਥੇ ਰਹਿਣ ਦਾ ਕੋਈ ਲਾਭ ਨਹੀਂ, ਤੁਸੀਂ ਹੁਣ ਆਪਣਾ ਨਵਾਂ ਆਸ਼ਰਮ ਖਡੂਰ ਸਾਹਿਬ ਵਿੱਚ ਬਣਾਓ। ਗੁਰੂ ਅੰਗਦ ਦੇਵ ਜੀ ਗੁਰੂ ਦੀ ਗੱਲ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਦੇ ਹਨ। ਪਰ ਇੱਕ ਨਵੀਂ ਸ਼ੁਰੂਆਤ ਕਦੇ ਵੀ ਆਸਾਨ ਨਹੀਂ ਹੁੰਦੀ। ਜਦ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਪਹੁੰਚਦੇ ਹਨ, ਉਹਨਾਂ ਨੇ ਇੱਕ ਨਵਾਂ ਜੀਵਨ ਸ਼ੁਰੂ ਕਰਨਾ ਸੀ। ਉਹ ਕਿਸੇ ਰਾਜਗੱਦੀ ਤੇ ਨਹੀਂ ਬੈਠੇ, ਉਹਨਾਂ ਨੇ ਆਪਣਾ ਜੀਵਨ ਸਧਾਰਨ ਬਣਾਇਆ। ਉਹ ਆਮ ਪਿੰਡ ਵਾਸੀਆਂ ਨਾਲ ਰਹਿੰਦੇ, ਉਹਨਾਂ ਨਾਲ ਹੀ ਕੰਮ ਕਰਦੇ, ਉਹਨਾਂ ਨਾਲ ਹੀ ਜੀਵਨ ਬਿਤਾਉਂਦੇ। ਉਹਨਾਂ ਨੇ ਕਦੇ ਵੀ "ਮੈਂ ਗੁਰੂ ਹਾਂ" ਨਹੀਂ ਆਖਿਆ। ਜੇ ਮੈਂ ਸੱਚਾ ਗੁਰੂ ਹਾਂ, ਤਾਂ ਲੋਕ ਆਪਣੇ ਆਪ ਮੈਨੂੰ ਗੁਰੂ ਮੰਨਣਗੇ। ਮੈਂ ਆਪਣੀ ਨਵੀਂ ਜ਼ਿੰਦਗੀ ਇਸ ਤਰੀਕੇ ਨਾਲ ਜੀਵਾਂਗਾ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ। ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਸ਼ੁਰੂਆਤ ਕੀਤੀ ਸੀ, ਪਰ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਹੋਰ ਵਧਾਇਆ। ਕੋਈ ਉੱਚਾ ਨੀਵਾਂ ਨਹੀਂ ਹੋਵੇਗਾ, ਸਭ ਨੂੰ ਇੱਕੋ ਜਿਹਾ ਖਾਣਾ ਮਿਲੇਗਾ। ਉਹਨਾਂ ਨੇ ਭੋਜਨ ਪੈਦਾ ਕਰਨ ਲਈ ਆਪਣੇ ਖੇਤ ਵੀ ਜੋੜੇ। ਜੇ ਮੈਂ ਲੋਕਾਂ ਨੂੰ ਖਾਣਾ ਦਿੰਦਾ ਹਾਂ, ਤਾਂ ਮੈਨੂੰ ਵੀ ਆਪਣੇ ਹੱਥ ਨਾਲ ਕਮਾਉਣਾ ਪਵੇਗਾ। ਜੇਕਰ ਲੋਕਾਂ ਨੂੰ ਗਿਆਨ ਨਹੀਂ ਹੋਵੇਗਾ, ਤਾਂ ਉਹ ਕਦੇ ਵੀ ਆਪਣੇ ਜੀਵਨ ਵਿੱਚ ਚੇਤਨਾ ਨਹੀਂ ਲਿਆ ਸਕਣਗੇ। ਉਹਨਾਂ ਨੇ Gurumukhi Lipi ਨਵੀਂ ਤਰੀਕੇ ਨਾਲ ਲਿਖਾਉਣੀ ਸ਼ੁਰੂ ਕੀਤੀ। ਸਿੱਖ ਸਿੱਖਿਆ ਵਾਲੇ ਹੋਣੇ ਚਾਹੀਦੇ ਹਨ। ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣ ਦੀ ਰੀਤ ਸ਼ੁਰੂ ਕੀਤੀ। ਪਰ ਕੀ ਮੈਂ ਆਪਣੇ ਪਰਿਵਾਰ ਨੂੰ ਭੁੱਲ ਸਕਦਾ ਹਾਂ? ਉਹਨਾਂ ਦੀ ਪਤਨੀ ਮਾਤਾ ਖੀਵੀ ਜੀ ਅਜੇ ਵੀ ਉਹਨਾਂ ਦੀ ਰਾਹ ਵੇਖ ਰਹੀ ਸੀ। ਉਹਨਾਂ ਦੇ ਪੁੱਤਰ ਦਾਸੂ ਤੇ ਦਾਤੂ ਅਜੇ ਵੀ ਉਹਨਾਂ ਦੇ ਆਉਣ ਦੀ ਉਡੀਕ ਕਰ ਰਹੇ ਸਨ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹਨਾਂ ਦਾ ਪਿਤਾ ਹੁਣ ਕੇਵਲ ਇੱਕ ਪਰਿਵਾਰ ਦਾ ਨਹੀਂ, ਉਹ ਹੁਣ ਸਾਰੇ ਸੰਸਾਰ ਦੀ ਪ੍ਰੇਰਣਾ ਬਣ ਚੁੱਕਾ ਹੈ। ਗੁਰੂ ਨਾਨਕ ਦੇਵ ਜੀ ਨੇ ਜੋ ਸਿਧਾਂਤ ਸਾਨੂੰ ਦਿੱਤੇ, ਉਹ ਇੱਕ ਦਿਨ ਵਿੱਚ ਨਹੀਂ ਬਣੇ। ਇਹ ਇੱਕ ਸੰਘਰਸ਼ ਸੀ, ਇੱਕ ਨਵੀਂ ਸੋਚ ਦੀ ਸ਼ੁਰੂਆਤ। ਪਰ ਇਹ ਸਫ਼ਰ ਹੁਣ ਗੁਰੂ ਅੰਗਦ ਦੇਵ ਜੀ ਨੂੰ ਅੱਗੇ ਵਧਾਉਣਾ ਸੀ। ਇਹ ਸੀ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਬਣਨ ਦੀ ਪੂਰੀ ਜਾਣਕਾਰੀ। ਜੇਕਰ ਇਸ ਵੀਡੀਓ ਵਿੱਚ ਕਿਸੇ ਤਰੀਕੇ ਦੀ ਕੋਈ ਗਲਤੀ ਹੋਈ ਹੋਵੇ, ਤਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਉਹ ਮਾਫ ਕਰਨ। ਸਾਨੂੰ ਆਪਣੀ ਸੋਚ, ਆਪਣੀ ਬੋਲੀ ਅਤੇ ਆਪਣੀ ਸਿੱਖੀ ਨੂੰ ਹੋਰ ਵੀ ਮਜ਼ਬੂਤ ਬਣਾਉਣ ਦੀ ਸਮਝ ਬਖਸ਼ਣ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦੀ ਸੂਚਨਾ ਮਿਲਦੀ ਰਹੇ। ਤੁਸੀਂ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਤੁਹਾਡੀ ਸੋਚ ਦੀ ਇੱਜ਼ਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।